ਨਾਨਿਕ ਨਾਹੋ ਨਾ ਵਿਛੜੈ ਤਿੰਨ ਸੱਚੈ ਰਤੜੀਆਂ ਮਾਰੂ ਮਹੱਲਾ ਪਹਿਲਾ ਨਾ ਭੈਣਾ ਪਰਜਾਈਆਂ ਨਾ ਸੇ ਸਸੁੜੀਆਂ ਸੱਚਾ ਸਾਖ ਨਾ ਟੁੱਟੈ ਗੁਰ ਮੇਲੇ ਸਹੀਆਂ ਵਲੇਹਾਰੀ ਗੁਰ ਆਪਣੀ ਸਦ ਬਲੇਹਾਰੈ ਜਾਓ ਗੁਰ ਬਿਨ ਏਤਾ ਭਵ ਥਕੀ ਗੌਰ ਪਰ ਮੇਲਮ ਦਿੱਤਮ ਮਲਾਏ ਰਹਾਉ ਫੁੱਫੀ ਨਾਨੀ ਮਾਸੀਆਂ ਦੇਰਜ ਠਾਨੜੀਆਂ ਆਮਨ ਵੰਜਨ ਨਾਰਹਿਨ ਪੂਰ ਭਰੇ ਪਹੀਆ ਮਾਮੇ ਤੈ ਮਾਮਾਨੀਆਂ ਭਾਇਰ ਬਾਪ ਨਾ ਮਾਉ ਸਾਥ ਲੱਡੇ ਤਿੰਨ 나ਠੀਆਂ ਧੀੜ ਘਣੀ ਦਰਿਆਉ ਸਾਚਉ ਰੰਗ ਰੰਗਾਵਲੂ ਸਖੀ ਹਮਾਰੂ ਕੰਤ ਸੱਚ ਵਿਛੋੜਾ ਨਾ ਥੀਐ ਸੋ ਸਹੋ ਰੰਗ ਰਵੰਤ ਸੱਬੇ ਰੁੱਤੀ ਚੰਗੀਆਂ ਜਿਤ ਸੱਚੇ ਸਿਉਨੇਹ ਸਾ ਧੰਨ ਕੰਤ ਪਛਾਣਿਆ ਸੁਖ ਸੁਤੀ ਨਿਸਡੇ ਪਤਨ ਕੂਕੇ ਪਾਤਣੀ ਵੰਝੋ ਧ੍ਰੋਕ ਬਲਾੜ ਪਾਰ ਪਵੰਦੜੇ ਡਿਠਮੈ ਸਤ ਗੁਰ ਬੋਹਤ ਛਾੜ ਇਕ ਨੀ ਲਦਿਆ ਇਕ ਲਦ ਗਏ ਇਕ ਭਾਰੇ ਭਰ ਨਾਲ ਜਿੰਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਇ ਨਾਨਕ ਹਉ ਮੈਂ ਮਾਰੀਐ ਸੱਚੇ ਜਿਹੜਾ ਸੋ ਹੋਏ ਮਾਰੂ ਮਹੱਲਾ ਪਹਿਲਾ ਨਾ ਜਾਣਾ ਮੂਰਖ ਹੈ ਕੋਈ ਨਾ ਜਾਣਾ ਸਿਆਣਾ ਸਦਾ ਸਾਹਿਬ ਕੈ ਰੰਗੇ ਰਾਤਾ ਅਨ ਦਿਨ ਨਾਮ ਵਖਾਣਾ ਬਾਬਾ ਮੂਰਖ ਹਾਂ ਨਾਵੇਂ ਬਲ ਜਾਉ ਤੂੰ ਕਰਤਾ ਤੂੰ ਦਾਨਾ ਬੀਨਾ ਤੇਰੇ ਨਾਮ ਤਰਾਉ ਰਹਾਉ ਮੂਰਖ ਸਿਆਣਾ ਏ ਕਹੈ ਏਕ ਜੋਤ ਦੋਏ ਨਾਉ ਮੂਰਖਾ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ ਗੁਰੂ ਦਵਾਰ ਨਾ ਪਾਈਐ ਬਿਨ ਸਤਗੁਰ ਪੱਲੈ ਨਾ ਪਾਈ ਸਤਗੁਰ ਕੈ ਪਾਣੈ ਮਨ ਵਸੈ ਤਾਂ ਅਹਨਸੁ ਰਹੈ ਲਿਵ ਲਾਈ ਰਾਜੰ ਰੰਗੰ ਰੂਪੰਗ ਮਾਲੰ ਜੋ ਬਨ ਤੇ ਜੂਆਰੀ ਹੁਕਮੀ ਬਾਦੇ ਪਾਸੈ ਖੇਲਹਿ ਚੌਪੜੇ ਕਾ ਸਾਰੀ ਜਗਤ ਚਤਰ ਸਿਆਣਾ ਪਰਮ ਪਲਾਣਾ ਨਾਉ ਪੰਡਤ ਪੜਹਿ ਗਾਵਾਰੀ ਨਾਉ ਵਿਸਾਰਹਿ ਬੇਦ ਸਮਲਹਿ ਵਿਖ ਭੂਲੇ ਲੇਖਾਰੀ ਕੱਲਰ ਖੇਤੀ ਤਰਵਰ ਕੰਠੇ ਬਾਗਾ ਪਹਿ ਰਹਿ ਕਜਲ ਝਰੈ ਇਹੋ ਸੰਸਾਰ ਤਿਸੈ ਕੀ ਕੋਠੀ ਜੋ ਪੈਸੈ ਸੋ ਗਰਭ ਜਰੈ ਰਈਤ ਰਾਜੇ ਕਹਾਂ ਸਬਾਏ ਦੋ ਅੰਤਰ ਸੋ ਜਾਸੀ ਕਹਿਤ ਨਾਨਕ ਗੁਰ ਸੱਚੇ ਕੀ ਪੌੜੀ ਰਹਿਸੀ ਅਲਖ ਨਿਵਾਸੀ ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਿਸਨੋ ਪ੍ਰੇਮ ਮਨ ਵਸਾਏ ਸਾਚੈ ਸ਼ਬਦ ਸਹਜ ਸੁਭਾਈ ਇਹਾ ਵੇਦਨ ਸੋਈ ਜਾਣੈ ਅਵਰਕੇ ਜਾਣੈ ਕਾਰੀ ਜੀਓ ਆਪੇ ਮਿਲੇ ਆਪ ਮਲਾਈ ਆਪਣਾ ਪਿਆਰ ਆਪੇ ਲਾਏ ਪ੍ਰੇਮ ਕੀ ਸਾਰ ਸੋਈ ਜਾਣੈ ਜਿਸਨੂੰ ਨਦਰਤੁ ਮਾਰੀ ਜੀਓ ਰਹਾਉ ਦੇਵ ਦ੍ਰਿਸ਼ਟ ਜਾਗੈ ਪਰਮ ਚਕਾਏ ਗੁਰ ਪ੍ਰਸਾਦ ਪਰਮ ਪਦ ਪਾਈ ਸੋ ਜੋਗੀ ਇਹ ਯੁਗਤ ਪਛਾਣੈ ਗੁਰ ਕੈ ਸ਼ਬਦ ਵਿਚਾਰੀ ਜੀਓ ਸੰਜੋਗੀ ਧਨ ਬਿਰ ਮੇਲਾ ਹੋਐ ਗੁਰਮਤਿ ਵਿਚੋਂ ਦੁਰਮਤਿ ਖੋਐ ਰੰਗ ਸਿਉ ਨਿਤ ਰਲੀਆਂ ਮਾਣੈ ਆਪਣੇ ਕੰਤ ਪਿਆਰੀ ਜੀਓ ਸਤਿਗੁਰ ਬਾਝੋਂ ਵੈਦ ਨਾ ਕੋਈ ਆਪੇ ਆਪ ਨਿਰੰਜਨ ਸੋਈ ਸਤਿਗੁਰ ਮਿਲਿਆ ਮਰੈ ਮੰਦਾ ਹੋਵੈ ਗਿਆਨ ਵਿਚਾਰੀ ਜੀਓ ਇਹੋ ਸ਼ਬਦ ਸਾਰ ਜਿਸਨੂੰ ਲਾਏ ਗੁਰਮੁਖ ਤ੍ਰਿਸ਼ਨਾ ਭੁਖ ਗਵਾਏ ਆਪਣ ਲੀਆ ਕਿਛੂ ਨਾ ਪਾਈਐ ਕਰ ਕਿਰਪਾ ਕਲ ਤਾਰੀ ਜੀਓ ਅਗਮ ਨਿਗਮ ਸਤਿਗੁਰੂ ਦਿਖਾਇਆ ਕਰ ਕਿਰਪਾ ਆਪਣੇ ਘਰ ਆਇਆ ਅੰਜਨ ਮਾਹੀ ਨਿਰੰਜਨ ਜਾਤਾ ਜਿਨ ਕੋ ਨਦਰਤੁ ਮਾਰੀ ਜੀਓ ਗੁਰਮੁਖ ਹੋਵੈ ਸੋ ਤਤ ਪਾਏ ਆਪਨਾ ਆਪ ਵਿੱਚੋਂ ਗਵਾਏ ਸਤਿਗੁਰ ਬਾਝੋਂ ਸਭ ਧੰਦ ਕਮਾਵੇ ਵੇਖੋ ਮਨ ਵਿਚਾਰੀ ਜੀਓ ਇਕ ਭ੍ਰਮ ਭੂਲੇ ਫਿਰ ਅਹੰਕਾਰੀ ਇਕ ਨਾ ਗੁਰਮੁਖ ਹੋ ਮੈਂ ਮਾਰੀ ਸਚੈ ਸ਼ਬਦ ਰਤੇ ਬਹਿਰਾਗੀ ਹੋਰ ਭਰਮ ਭੂਲੇ ਗਾਵਾਰੀ ਜੀਓ ਗੁਰਮਖ ਜਿਨੀ ਨਾਮ ਨਾ ਪਾਇਆ ਮਨਮੁਖ ਬਿਰਤਾ ਜਨਮ ਗਵਾਇਆ ਅੱਗੇ ਵਿਣ ਨਾਮੈ ਕੋ ਬੇਲੀ ਨਾਹੀ ਬੂਝੈ ਗੁਰ ਵਿਚਾਰੀ ਜੀਉ ਅਮਰਤ ਨਾਮੁ ਸਦਾ ਸੁਖ ਦਾਤਾ ਗੁਰ ਪੂਰੈ ਜੁਗ ਚਾਰੇ ਜਾਤਾ ਜਿਸ ਤੂ ਦੇਵਹਿ ਸੋਈ ਪਾਏ ਨਾਨਕ ਤਤ ਵਿਚਾਰੀ ਜੀਉ ਮਾਰੂ ਮਹੱਲਾ ਪੰਜਵਾਂ ਘਰ ਤੀਜਾ ਅਸ਼ਟ ਪਦੀਆਂ ਇਕ ਓੰਕਾਰ ਸਤਗੁਰ ਪ੍ਰਸਾਦ ਲਖ 84 ਭ੍ਰਮ ਤੇ ਭ੍ਰਮ ਤੇ ਨਲਾਬ ਜਨਮ ਅਭ ਪਾਇਓ ਰੇ ਮੂੜੇ ਤੂੰ ਚਿਹਰਾ ਲਪਟਾਇਓ ਅੰਮ੍ਰਿਤ ਸੰਗ ਬਸਤ ਹੈ ਤੇਰਾ ਵਿਖਿਆਸਿਉ ਉਰਜਾਇਓ ਰਹਾਉ ਰਤਨ ਜਵੇ ਹਰ ਬਨ ਜਨ ਆਇਓ ਕਲਰ ਲਾਦ ਚਲਾਇਓ ਜਿਹੇ ਘਰ ਮੈਂ ਤੁਧ ਰਹਿਣਾ ਬਸਣਾ ਸੋ ਘਰ ਚੀਤਨਾ ਆਇਉ ਅਤਲ ਅਖੰਡ ਪ੍ਰਾਨ ਸੁਖਦਾਈ ਇਕ ਨਿਮਖ ਨਹੀਂ ਤੁਝ ਗਾਇਉ ਜਹਾਂ ਜਾਣਾ ਸੋ ਥਾਨ ਵਿਸਾਰਿਉ ਇਕ ਨਿਮਖ ਨਹੀਂ ਮਨ ਲਾਇਉ ਪੁੱਤਰ ਕਲਤਰ ਗ੍ਰਹ ਦੇਖ ਸਮਗਰੀ ਇਸਹੀ ਮੈਂ ਔਰ ਜਾਇਉ ਜਿਤ ਕੋ ਲਾਇਓ ਤਿਤਹੀ ਲਾਗਾ ਤੈਸੇ ਕਰਮ ਕਮਾਇਓ ਜੋ ਭਇਓ ਕਿਰਪਾਲ ਤਾ ਸਾਧ ਸੰਗ ਪਾਇਆ ਜਨ ਨਾਨਕ ਬ੍ਰਹਮਤਿ ਆਇਓ ਮਾਰੂ ਮਹੱਲਾ ਪੰਜਵਾਂ ਕਰ ਅਨਗ੍ਰਹ ਰਖ ਲੀਨੋ ਭਇਓ ਸਾਧੂ ਸੰਗ ਹਰ ਨਾਮ ਰਸ ਰਸਨਾ ਉਚਾਰੈ ਮਿਸ਼ਟ ਗੂੜਾ ਰੰਗ ਮੇਰੇ ਮਾਨ ਕੋ ਅਸਥਾਨ ਮੀਤ ਸਾਜਨ ਸਖਾ ਬੰਧਪ ਅੰਤਰ ਜਾਮੀ ਜਾਨ ਰਹਾਉ ਸੰਸਾਰ ਸਾਗਰ ਜਿਨ ਉਪਾਇਉ ਸਰਨ ਪ੍ਰਭ ਕੀ ਗਹੀ ਗੁਰ ਪ੍ਰਸਾਦੀ ਪ੍ਰਭ ਆਰਾਦੀ ਜਮ ਕੰਕਰ ਕਿਸ਼ਨਾ ਕਹੀ ਮੋਖ ਮੁਕਤ ਦਵਾਰ ਜਾ ਕੈ ਸੰਤ ਰਦਾ ਪੰਡਾਰ ਜੀ ਜੁਗਤ ਸੁਜਾਨ ਸਵਾਮੀ ਸਦਾ ਰਾਖਣ ਹਾਰ ਦੂਖ ਦਰਦ ਕਲੇਸ਼ ਬਿਨ ਸਹੈ ਜਿਸ ਬਸੈ ਮਨ ਮਾਹੀ ਮਿਰਤ ਨਰਕ ਅਸਥਾਨ ਵਿਖੜੇ ਵੇਖਣਾ ਪੁਹ ਹੈ ਤਾਹੀ ਰਿੱਧ ਸਿੱਧ ਨਵ ਨਿਦ ਜਾਂ ਕੈ ਅਮਰਤਾ ਪ੍ਰਵਾਹ ਆਦਿ ਅੰਤੇ ਮਦ ਪੂਰਨ ਉਚ ਅਗਮ ਅਗਾਹ ਸਿੱਧ ਸਾਧਕ ਦੇਵ ਮੁਨ ਜਨ 베ਦ ਕਰਹਿ ਉਚਾਰ ਸਿਮਰ ਸੁਆਮੀ ਸੁਖ ਸਹਿਜ ਪੁੰਚਹਿ ਨਹੀਂ ਅੰਤ ਪਾਰਾ ਵਾਰ ਅਨਕ ਪਰਾਸਤ ਮਿਟਹਿ ਖਿਨਮਹਿ ਹਿਰਦੈ ਜਪ ਭਗਵਾਨ ਪਾਮਨਾਤੇ ਮਹਾ ਪਾਵਨ ਕੋਟ দান ਇਸ਼ਨਾਨ ਬਾਲਬੁੱਧ ਸੁਧ ਪ੍ਰਾਨ ਸਰਬਸ ਸੰਤਾਂ ਕੀ ਰਾਸ ਬਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ ਮਾਰੂ ਮਹੱਲਾ ਪੰਜਵਾਂ ਸਸਤਰ ਤੀਖਣ ਕਾਟ ਡਾਰਿਓ ਮਨ ਨਾ ਕੀਨੋ ਰੋਸ ਕਾਜ ਉਹ ਆ ਕੋ ਲੈ ਸਵਾਰਿਓ ਤਿਲ ਨਾ ਦੀਨੋ ਦੋਸ ਮਨ ਮੇਰੇ ਰਾਮ ਰਉ ਨਿਤ ਨੀਤਾ ਦਇਆਲ ਦੇਵ ਕਿਰਪਾਲ ਗੋਬਿੰਦ ਸੁਣ ਸੰਤ ਨਾ ਕੀ ਰੀਤਾ ਰਹਾਉ ਚਰਨ ਤਲੈ ਉਗਾਹੀ ਬੈਸਿਉ ਸ਼ਰਮਨਾ ਰਹਿਉ ਸਰੀਰ ਮਹਾ ਸਾਗਰ ਨਹਿ ਵਿਆਪੈ ਖਿਨਹਿ ਉਤਰਿਉ ਤੀਰ ਚੰਦਨ ਅਗਰੇ ਕਪੂਰ ਲੇਪਨ ਤਿਸ ਸੰਗੇ ਨਹੀਂ ਪਰੀਤਾ ਵਿਸਤਾ ਮੂਤਰ ਖੋਦ ਤਿਲ ਤਿਲ ਮਨ ਨਾ ਮਨੀ ਬਪਰੀਤ ਊਚ ਨੀਚ ਵਿਕਾਰ ਸੋ ਕ੍ਰਿਤ ਸੰ ਲਗਨ ਸਭ ਸੁਖ ਸਤਰ ਮਿੱਤਰ ਸਤਰ ਨਾ ਕਛੂ ਜਾਣੈ ਸਰਬ ਜੀ ਸਮਤ ਕਰ ਪ੍ਰਗਾਸ ਪ੍ਰਚੰਡ ਪ੍ਰਗਟਿਓ ਅੰਧਕਾਰ ਬਨਾਸ ਪਵਿੱਤਰ ਅਪਵਿੱਤਰ ਹੈ ਕਿਰਨ ਲਾਗੀ ਮਨ ਨਾ ਭਇਓ ਵਿਖਾਦ ਸੀਤ ਮੰਦ ਸੁਗੰਧ ਚੱਲਿਓ ਸਰਬ ਥਾਨ ਸਮਾਨ ਜਹਾਂ ਸਾ ਕਿਸ ਤਹਾਂ ਲਾਗਿਓ ਤਿਲ ਨਾ ਸੰਕਾਮਾਨ ਸੁ ਭਾਏ ਅਪਾਏ ਜੋ ਨਿਕਟ ਆਵੈ ਸੀਤ ਤਾਂ ਕਾ ਜਾਏ ਆਪ ਪਰ ਕਾ ਕਛ ਨਾ ਜਾਣੈ ਸਦਾ ਸਹਿਜ ਸੁ ਭਾਏ ਚਰਨ ਸਰਨ ਸਨਾਥ ਏਹ ਮਨ ਰੰਗ ਰਾਤੇ ਲਾਲ ਗੋਪਾਲ ਗੁਣ ਨਿਤ ਗਾਉ ਨਾਨਕ ਭਏ ਪ੍ਰਭ ਕਿਰਪਾਲ ਮਾਰੂ ਮਹੱਲਾ ਪੰਜਵਾਂ ਘਰ ਚੌਥਾ ਅਸ਼ਟ ਪਦੀਆਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਚਾਂਦਨਾ ਚਾਂਦਨੇ ਆਂਗਨ ਪ੍ਰਭ ਜੀ ਉਹ ਅੰਤਰ ਚਾਦਨਾ ਆਰਾਧਨਾ ਆਰਾਧਣ ਨੀਕਾ ਹਰ ਹਰ ਨਾਮ ਆਰਾਧਨਾ त्यागना त्यागण नीका काम क्रोध लोभ त्यागना मांगना मांगण नीका हर जस गुर ते मांगना जागना जागण नीका हर कीर्तन में जागना लागना लागण लागन नीका गुरु चरणी मन लागना एहि विदत सह प्रापति जा कह मस्तक भागना ਕਹੋ ਨਾਨਕ ਤਿਸ ਸਭ ਕਿਸ ਨੀ ਕਾ ਜੋ ਪ੍ਰਭ ਕੀ ਸਰਨਾਗਨਾ ਮਾਰੂ ਮਹੱਲਾ ਪੰਜਵਾਂ ਆਓ ਜੀ ਤੋ ਆਓ ਹਮਾਰੇ ਹਰ ਜਸ ਸ੍ਰਵਨ ਸੁਨਾਮਨਾ ਰਹਾਉ ਤੁਧਿ ਆਵਤ ਮੇਰਾ ਮਨ ਤਨ ਹਰਿਆ ਹਰ ਜਸ ਤੁਮ ਸੰਗ ਗਾਵਨਾ ਸੰਤ ਕਿਰਪਾ ਤੇ ਹਿਰਦੈ ਵਸੈ ਦੂਜਾ ਭਾਉ ਮਿਟਾਵਨਾ ਭਗਤ ਦਇਆ ਤੇ ਬੁੱਧ ਪ੍ਰਗਾਸੈ ਦੁਰਮਤ ਦੂਖ ਤਜਾਵਨਾ ਦਰਸ਼ਨ ਭੇਟ ਤੋ ਹੋਤ ਪਨੀਤਾ ਪੁਨਰਪ ਗਰਬ ਨਾ ਪਾਵਨਾ ਨਉ ਨਿਦ ਰਿਦ ਸਿਧ ਪਾਈ ਜੋ ਤੁਮ ਰਹਿ ਮਨ ਭਾਵਨਾ ਸੰਤ ਬਿਨਾ ਮੈਂ ਥਾਉ ਨਾ ਕੋਈ ਅਵਰਨਾ ਸੂਜੈ ਜਾਮਨਾ ਮੋਹੇ ਨਿਰਗੁਣ ਕੋ ਕੋਏ ਨਾਂ ਧਾਕੈ ਸੰਤਾਂ ਸੰਗ ਸਮਾਵਨਾ ਕਹੋ ਨਾਨਕ ਗੁਰ ਚਲਤ ਦਿਖਾਇਆ ਮਨ ਮਦੇ ਹਰ ਹਰ ਰਾਵਨਾ ਮਾਰੂ ਮਹੱਲਾ ਪੰਜਵਾਂ ਜੀਵਨਾ ਸਫਲ ਜੀਵਨ ਸੁਨ ਹਰ ਜਪ ਜਪ ਸਦ ਜੀਵਨਾ ਰਹਾਉ ਪੀਵਨਾ ਜਿਤ ਮਨ ਆਗਾਵੇ ਨਾਮੇ ਅੰਮ੍ਰਿਤ ਰਸ ਪੀਵਨਾ ਕਾਮਨਾ ਜਿਤ ਭੂਖ ਨ ਲਾਗੈ ਸੰਤੋਖ ਸਦਾ ਤ੍ਰਿਪਤੀ ਵਣਾ ਪਹਿਨਣਾ ਰਖ ਪਤ ਪਰਮੇਸ਼ਰ ਫਿਰ ਨਾਗੇ ਨਹੀਂ ਥੀਵਨਾ ਭੋਗਣਾ ਮਨ ਮਦੇ ਹਰ ਰਸ ਸੰਤ ਸੰਗਤ ਮਹਿ ਲੀਵਨਾ ਬਿਨ ਤਾਗੇ ਬਿਨ ਸੋਈ ਯਾਨੀ ਮਨ ਹਰ ਭਗਤੀ ਸੰਗ ਸੀਵਨਾ ਮਾਤਿਆ ਹਰ ਰਸ ਮਹਿ ਰਾਤੀ ਤਿਸ ਬੋੜ ਨ ਕਬਹੂ ਔਖੀ ਵਨਾ ਮਿਲੇਉ ਤਿਸ ਸਰਬ ਨਿਧਾਨਾ ਪ੍ਰਭ ਕਿਰਪਾਲ ਜਿਸ ਦੀਵਨਾ ਸੁਖ ਨਾਨਕ ਸੰਤਨ ਕੀ ਸੇਵਾ ਚਰਨ ਸੰਤ ਧੋਏ ਪੀਵਨਾ ਮਾਰੂ ਮਹੱਲਾ ਪੰਜਵਾਂ ਘਰ ਅਠਵਾਂ ਅੰਜੁਲੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ ਜਿਸ ਗ੍ਰਹਿ ਤੋਰੀ ਸੋ ਫਿਰੈ ਪਰਮੰਤਾ ਦੂਹੂ ਬਵਸਥਾ ਤੇ ਜੋ ਮੁਕਤਾ ਸੋਈ ਸੋਹਿਲਾ ਪਾਲੀਐ ਗ੍ਰਹਿ ਰਾਜ ਮੈਂ ਨਰਕਉ ਦਾਸ ਕਰੋਦਾ ਬਹੁ ਵਿਦ ਬੇਦ ਪਾਠ ਸਭ ਸੋਦਾ ਦੇਹੀ ਮੈਂ ਜੋ ਰਹਿ ਅਲਿਪਤਾ ਤਿਸ ਜਨ ਕੀ ਪੂਰਨ ਕਾਲੀਐ ਜਾਗਤ ਸੂਤਾ ਭਰਮ ਵਗੂਤਾ ਬਿਨ ਗੁਰ ਮੁਕਤ ਨਾ ਹੋਈਐ ਮੀਤਾ ਸਾਦ ਸੰਗ ਟੁੱਟਹਿ ਹਉ ਬੰਧਨ ਏਕੋ ਏਕ ਨਿਹਾਲੀ ਐ ਕਰਮ ਕਰੈ ਤਾਂ ਬੰਦਾ ਨਹਿ ਕਰੈ ਤਾਂ ਨਿੰਦਾ ਮੋਹ ਮਗਨ ਮਨ ਵਿਆਪਿਆ ਚਿੰਦਾ ਗੁਰ ਪ੍ਰਸਾਦ ਸੁਖ ਦੁਖ ਸਮਝਾਣੈ ਘਟ ਘਟ ਰਾਮ ਹਿਆਲੀ ਐ ਸੰਸਾਰੈ ਮਹ ਸਹਿ ਸਾ ਬਿਆਪੈ ਕਥ ਕਥਾ ਗੂਚਰ ਨਹੀਂ ਜਾਪੈ ਜੋ ਸਹਿ ਬੁਜਾਏ ਸੋਈ ਬੁਜੈ ਉਹ ਬਾਲਕ ਵਾਂਗੀ ਪਾਲੀਐ ਛੋੜ ਬਹਿ ਤੋ ਛੂਟੈ ਨਾਹੀ ਜੋ ਸੰਚੈ ਤੋ ਭਉ ਮਨ ਮਾਹੀ ਇਸਹੀ ਮਹਿ ਜਿਸ ਕੀ ਪਤ ਰਾਖੈ ਤਿਸ ਸਾਧੂ ਚੌਰ ਢਾਲੀਐ ਜੋ ਸੂਰਾ ਤਿਸਹੀ ਹੋਏ ਮਰਨਾ ਜੋ ਭਾਗੈ ਤਿਸ ਜੋਨੀ ਫਿਰਨਾ ਜੋ ਵਰਤਾਏ ਸੋਈ ਭਲ ਮਾਨੈ ਬੋਝ ਹੁਕਮੈ ਦੁਰਮਤ ਜਾਲੀਐ ਜਿਤ ਜਿਤ ਲਾਭ ਹੈ ਤਿਤ ਤਿਤ ਲਗਣਾ ਕਰ ਕਰ ਵੇਖੈ ਆਪਣੀ ਜਚਨਾ ਨਾਨਕ ਕੇ ਪੂਰਨ ਸੁਖ ਦਾਤੇ ਤੂੰ ਦੇ ਤਾ ਨਾਮ ਸਮਾਲੀਐ ਮਾਰੂ ਮਹੱਲਾ ਪੰਜਵਾਂ ਬਿਰਖੈ ਹੀਠ ਸਭ ਜੰਤਿ ਇਕੱਠੇ ਇਕ ਤੱਤੇ ਇਕ ਬੋਲਨ ਮਿੱਠੇ ਹਸਤ ਅਦੋਤ ਭਇਆ ਉਠ ਚੱਲੇ ਜਿਉ ਜਿਉ ਆਉ ਦ ਵਿਹਾਨੀਆਂ ਪਾਪ ਕਰੇਂ ਦੜ ਸਰ ਪਰ ਮੁਠੇ ਅਜਰਾਇਲ ਫੜੇ ਫੜ ਕੁੱਠੇ ਦੋਜਕ ਪਾਏ ਸਿਰ ਜਨ ਹਾਰੇ ਲੇਖਾ ਮੰਗੇ ਬਾਣੀਆਂ ਸੰਗ ਨਾ ਕੋਈ ਭਈਆ ਬੇਬਾ ਮਾਲ ਜੋਬਨ ਤਨ ਛੋੜ ਵੰਝੇ ਸਾ ਕਰਨ ਕਰੀਮ ਨਾ ਜਾਤੂ ਕਰਤਾ ਤਿਲ ਪੀੜੇ ਜਿਉ ਕਹਾਣੀਆਂ ਖੁਸ ਖੁਸ ਲੈਂਦਾ ਵਸਤ ਪਰਾਈ ਵੇਖੈ ਸੁਣੀ ਤੇਰੇ ਨਾਲ ਖੁਦਾਈ ਦੁਨੀਆਂ ਲੱਭ ਪਿਆ ਖਾਤ ਅੰਦਰ ਅਗਲੀ ਗੱਲ ਨਾ ਜਾਣੀਆ ਜਮ ਜਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦੇਸ਼ ਲੰਮੈ ਜਿਨ ਕੀਤਾ ਤਿਸੈ ਨਾ ਜਾਣੀ ਅੰਦਾ ਤਾਂ ਦੁਖ ਸਹਿ ਪਰਾਨੀਆਂ ਖਾਲਕ ਥਾ ਮੁਹ ਭੁੱਲਾ ਮੁਠਾ ਦੁਨੀਆ ਖੇਲ ਬੁਰਾ ਰੁੱਠ ਟੁੱਟਾ ਸਿਦਕ ਸੰਬੋਰੀ ਸੰਤ ਨਾ ਮਿਲੇਓ ਬਤੈ ਆਪਲ ਪਾਣੀਆਂ ਮੌਲਾ ਖੇਲ ਕਰੇ ਸਭ ਆਪੇ ਇੱਕ ਕੱਡੇ ਇੱਕ ਲਹਿਰ ਵਿਆਪੇ ਜਿਉਂ ਨਚਾਏ ਤਿਉਂ ਤਿਉਂ ਨੱਚਣ ਸਿਰ ਸਿਰ ਕਿਰਤ ਵਿਹਾਣੀਆਂ ਮਿਹਰ ਕਰੇ ਤਾਂ ਖਸਮ ਧਿਆਈ ਸੰਤਾਂ ਸੰਗਤ ਨਰਕ ਨਾ ਪਾਈ ਅਮਰਤ ਨਾਮ ਦਾਣ ਨਾਨਕ ਕੋ ਗੁਣ ਗੀਤਾ ਨੇ ਤਵ ਖਾਣੀਆਂ ਮਾਰੂ ਸੋਲੇਹਿ